ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਭਾਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ, ਇਹਨਾਂ ਦੀ ਗੁਜਰੀ ਰਾਗ ਵਿੱਚ ਬਾਣੀ ਚੱਲ ਰਹੀ ਹੈ। ਇਸ ਵਾਰ ਦੇ ਵਿੱਚ ਪਾਤਸ਼ਾਹ ਜੀ ਦੇ ਅਠਾਰਾਂ ਸ਼ਲੋਕ ਸੰਪੂਰਨ ਹੋਏ ਹਨ। ਆਓ ਪਾਤਸ਼ਾਹ ਜੀ ਅਗਲਾ ਸ਼ਲੋਕ ਭਾਈ ਆਰੰਭ ਕਰਦੇ ਹਨ ਜੀ। ਸ਼ਲੋਕ ਮਹੱਲਾ ਤੀਜਾ। ਗੁਜਰੀ ਜਾਤ ਗਵਾਰ ਜਾਂ ਸਹੁ ਪਾਏ ਆਪਣਾ, ਗੁਰ ਕੈ ਸ਼ਬਦ ਵਿਚਾਰ, ਅਨ ਦਿਨ ਹਰ ਜਪ ਜਾਪਨਾ। ਧੰਨ ਧੰਨ ਸੱਚੇ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਸ਼ਬਦ ਦੀ ਸ਼ਲੋਕ ਦੀ ਰਮਤਾ ਕਰਦੇ ਹਨ। ਗੁਜਰੀ ਜਾਤ ਗਵਾਰ ਜਾਂ ਸਹ ਪਾਏ ਆਪਣਾ, ਗੁਰ ਕੇ ਸ਼ਬਦ ਵਿਚਾਰ ਅਨ ਦਿਨ ਹਰ ਜਪ ਜਾਪਨਾ। ਇਹ ਸ਼ਬਦ ਦੇ ਸ਼ਲੋਕ ਪਾਤਸ਼ਾਹ ਜੀ ਜਿਹਦੇ ਵਿੱਚ ਬਚਨ ਕਰਦੇ ਹਨ ਸਤਿਗੁਰੂ ਜੀ, ਭਾਵੇਂ ਕਿ ਟੀਕਾਕਾਰ ਲੇਖਕਾਰਾਂ ਨੇ ਅਲੱਗ-ਅਲੱਗ ਇਸ ਲਫ਼ਜ਼ ਦੇ ਅਰਥ ਕੀਤੇ ਹਨ, ਜਿੱਥੋਂ ਆਮ ਜਗਿਆਸੂ ਦੇ ਵਿੱਚ ਦੁਬਿਧਾ ਪੈਦਾ ਹੋ ਜਾਂਦੀ ਹੈ। ਕਈ ਬਾਣੀ ਵਿੱਚ ਐਸੇ ਸ਼ਬਦ ਹੁੰਦੇ ਹਨ ਜਿਨ੍ਹਾਂ ਦੇ ਲੇਖਕਕਾਰਾਂ ਨੇ, ਟੀਕਾਕਾਰਾਂ ਨੇ ਅਲੱਗ-ਅਲੱਗ ਅਰਥ ਬਣਾਏ ਹਨ, ਪਰ ਪ੍ਰੋਫੈਸਰ ਗਿਆਨੀ ਸਾਹਿਬ ਸਿੰਘ ਜੀ ਵਿਆਕਰਨ ਦੇ ਮੁਤਾਬਕ ਅਰਥ ਕਰਦੇ ਹਨ।
ਤੇ ਸਤਿਗੁਰੂ ਜੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਵੀ ਬਚਨ ਕਰਦੇ ਹਨ, ਗੁਜਰੀ ਜਾਤ ਤੋਂ ਭਾਵ ਕੀ ਗਵਾਰ, ਭਾਵ ਕੀ ਨੀਵੀਂ ਜਾਤ ਦੀ ਗੁਜਰੀ ਜਿਹੜੀ ਸੀ, ਉਹ ਸਾਹੋ ਦੇ ਨਾਲ ਜੁੜ ਕੇ, ਪਰਮੇਸ਼ਰ ਦੇ ਨਾਲ, ਪ੍ਰਭੂ ਨਾਲ ਜੁੜ ਕੇ ਉੱਚੀ ਜਾਤ ਦੀ ਬਣ ਗਈ। ਇੱਥੇ ਮਹਾਰਾਜ ਜੀ ਉਦਾਹਰਨ ਉਸ ਯੁੱਗ ਦੇ ਮੁਤਾਬਕ ਲੈ ਰਹੇ ਹਨ। ਕ੍ਰਿਸ਼ਨ ਭਗਵਾਨ ਦੁਆਪਰ ਯੁੱਗ ਵਿੱਚ ਹੋਏ, ਜਿਹਦੀਆਂ ਅਨੇਕਾਂ ਹੀ ਸਖੀਆਂ ਇਸਤਰੀਆਂ ਸੀ, ਤੇ ਜਿਹੜੀ ਇਸਤਰੀ ਉਹ ਭਗਵਾਨ ਦੇ ਨਾਲ ਜੁੜੀ, ਉਹਦਾ ਸਿਮਰਨ ਕਰਕੇ ਪਰਮੇਸ਼ਰ ਦਾ, ਉਹ ਭਗਵਾਨ ਕ੍ਰਿਸ਼ਨ ਦੇ ਚਰਨਾਂ ਦੀ ਦਾਸੀਆਂ ਬਣੀਆਂ, ਪਤਨੀਆਂ ਸੀ ਅਨੇਕਾਂ ਹੀ। ਇਹਨਾਂ ਵਿੱਚੋਂ ਗੁਜਰੀ ਜਾਤ ਦੇ ਵਿੱਚੋਂ ਵੀ ਹੋਈ, ਜਿਨ੍ਹਾਂ ਦਾ ਅਥਾਹ ਭਗਵਾਨ ਨਾਲ ਪ੍ਰੇਮ ਹੋਇਆ, ਜਿਹਦੇ ਕਰਕੇ ਪਤੀ ਪਰਮੇਸ਼ਰ ਦੀ ਹੋਣ ਕਰਕੇ ਉਹਨਾਂ ਦੀ ਜਾਤ ਬਰਾਦਰੀ, ਮਹਾਰਾਜ ਜੀ ਕਹਿੰਦੇ ਉਸ ਉੱਚੀ ਹੋ ਗਈ, ਉਹ ਉੱਚੀ ਬਣ ਗਈ। ਤੇ ਪਾਤਸ਼ਾਹ ਜੀ ਕਹਿੰਦੇ ਇਸੇ ਤਰ੍ਹਾਂ ਜਦੋਂ ਕੋਈ ਸਖੀ, ਕੋਈ ਜੀਵ ਰੂਪ ਇਸਤਰੀ ਉਹ ਸੱਚੇ ਸ਼ਾਹ ਦੇ ਨਾਲ ਪ੍ਰੇਮ ਕਰਦੀ ਹੈ, ਉਹ ਪਰਮਾਤਮਾ ਦੇ ਨਾਲ, ਕੋਈ ਵੀ ਜੀਵ ਹੋਵੇ ਉਹਦੀ ਮੱਤ ਉੱਚੀ ਹੋ ਜਾਂਦੀ ਹੈ, ਉਹਦੀ ਕੋਈ ਜਾਤ ਕੋਈ ਬਰਾਦਰੀ ਨਹੀਂ ਰਹਿੰਦੀ, ਕਿਉਂਕਿ ਸੱਚੇ ਮਾਲਕ ਦਾ ਸੱਚਾ ਸਿੱਖ ਬਣਦਾ, ਮਨੁੱਖ ਭਗਤ ਬਣਦਾ, ਗੁਰਮੁਖ ਬਣਦਾ, ਤੇ ਉਸ ਵੇਲੇ ਉਹਦਾ ਨੀਵਾਂਪਨ ਖਤਮ ਹੋ ਜਾਂਦਾ ਹੈ। ਇੱਥੋਂ ਆਪਾਂ ਨੂੰ ਉਦਾਹਰਨਾਂ ਮਿਲ ਜਾਣਗੀਆਂ ਸਾਹਮਣੇ ਭਗਤਾਂ ਦੀਆਂ। ਪੰਦਰਾਂ ਭਗਤਾਂ ਵਿੱਚੋਂ ਭਗਤ ਕਬੀਰ ਸਾਹਿਬ ਜੀ, ਰਵਿਦਾਸ ਜੀ, ਭਗਤ ਨਾਮਦੇਵ ਜੀ ਵਰਗੇ, ਭਾਵੇਂ ਕਿ ਉਹ ਆਮ ਜਾਤੀ ਦੇ ਨੀਵੀਂ ਜਾਤੀ ਵਿੱਚ ਉਹਨਾਂ ਦੇ ਜਨਮ ਹੋਏ, ਪਰ ਸਤਿਗੁਰ ਦੇ ਨਾਲ ਜਦੋਂ ਮੇਲ ਬਣਿਆ ਪਤੀ ਪਰਮੇਸ਼ਰ ਨਾਲ, ਤਾਂ ਉਹਨਾਂ ਦੀ ਕੁੱਲ ਉਹਨਾਂ ਦੀ ਬਰਾਦਰੀ ਤੋਂ ਉੱਚੇ ਹੋ ਗਏ। ਕੋਈ ਵੀ ਜੀਵ ਪਰਮੇਸ਼ਰ ਦੀ ਭਗਤੀ ਕਰਦਾ, ਉਹਦੀ ਬੰਦਗੀ ਕਰਦਾ, ਉਹਦੀ ਜਾਤ ਬਰਾਦਰੀ ਨਾਲ ਉਹਦਾ ਕੋਈ ਲੈਣ ਤੋਲ ਨਹੀਂ ਰਹਿੰਦਾ। ਤੇ ਮਹਾਰਾਜ ਜੀ ਇੱਥੇ ਸਾਨੂੰ ਸਮਝਾਉਣ ਵਾਸਤੇ ਗੁਰਬਾਣੀ ਵਿੱਚ ਅਨੇਕਾਂ ਹੀ ਉਦਾਹਰਨਾਂ ਲੈਂਦੇ ਹਨ। ਪਾਤਸ਼ਾਹ ਜੀ ਭਗਤਾਂ ਦੇ ਬਾਣੀ ਵਿੱਚ ਵੀ ਉਦਾਹਰਨਾਂ ਹਨ। ਇੱਥੇ ਸਤਿਗੁਰੂ ਜੀ ਸਾਨੂੰ ਸਮਝਾਉਣ ਵਾਸਤੇ ਉਹ ਉਦਾਹਰਨ ਚੱਕਦੇ ਹਨ ਕਿ ਦਾ ਦੁਆਪਰ ਦੇ ਵਿੱਚ ਉਸ ਸਮੇਂ ਦੀ ਗੱਲ ਕਰਦੇ ਹੋਏ ਸਾਨੂੰ ਸਮਝਾ ਰਹੇ ਹਨ ਪਾਤਸ਼ਾਹ ਜੀ, ਸੁਚੇਤ ਕਰਦੇ ਹਨ। ਕਹਿੰਦੇ ਗੁਜਰੀ ਜਾਤ ਗਵਾਰ ਜਾਂ ਸਹੁ ਆਪੇ ਆਪ ਪਾਏ ਆਪਣਾ, ਮਹਾਰਾਜ ਜੀ ਕਹਿੰਦੇ ਮੋਟੀ ਜਾਤ ਗੁਆਰ ਤੋਂ ਭਾਵ ਮੋਟੀ ਜਾਤ ਤੋਂ ਭਾਵ ਹੁੰਦਾ ਨੀਵੀਂ ਜਾਤ। ਗੁਜਰੀ ਜਿਹੜੀਆਂ ਗੁਜਰੀਆਂ ਸੀ ਨੀਵੀਂ ਜਾਤ ਦੀਆਂ। ਹੁਣ ਵੀ ਦੇਖਦੇ ਨਾ ਗੁੱਜਰ ਲੋਕ ਜਿਨ੍ਹਾਂ ਦੀਆਂ ਝੋਪੜੀਆਂ ਹੁੰਦੀਆਂ ਹਨ, ਝੁੱਗੀਆਂ ਹੁੰਦੀਆਂ ਨੇ, ਗੁੱਜਰ ਲੋਕ ਹੁੰਦੇ ਹਨ। ਇੱਥੇ ਸੜਕਾਂ ਤੇ ਵੀ ਸਮਾਨ ਵੇਚਦੇ ਹਨ। ਉਹਨਾਂ ਕੋਲ ਬਹੁਤ ਜ਼ਿਆਦਾ ਪਸ਼ੂ ਵੀ ਹੁੰਦੇ ਹਨ, ਉਹ ਗੁੱਜਰ ਹੁੰਦੇ ਹਨ। ਉਹਨਾਂ ਦਾ ਬਹੁਤਾ ਟਿਕਾਣਾ ਨਹੀਂ ਹੁੰਦਾ, ਹਰ ਜਗ੍ਹਾ ਤੇ ਅਲੱਗ-ਅਲੱਗ ਜਗ੍ਹਾ ਤੇ ਰਹਿੰਦੇ ਹਨ, ਇੱਕ ਜਗ੍ਹਾ ਤੇ ਨਹੀਂ ਰਹਿਣ ਹੁੰਦਾ ਉਹਨਾਂ ਦਾ। ਤੇ ਮਹਾਰਾਜ ਜੀ ਕਹਿੰਦੇ ਅਸੀਂ ਵੀ ਭਗਵਾਨ ਦੀਆਂ ਸਖੀਆਂ ਹੋਈਆਂ, ਪਤਨੀਆਂ ਹੋਈਆਂ, ਜਿਹੜੀਆਂ ਕਿ ਉਹਦੇ ਨਾਲ ਜੁੜ ਕੇ ਕ੍ਰਿਸ਼ਨ ਭਗਵਾਨ ਦੀ ਭਗਤੀ ਕਰਕੇ, ਕਿਉਂਕਿ ਉਸ ਸਮੇਂ ਦੇ ਅਵਤਾਰ ਸਨ ਭਗਵਾਨ ਕ੍ਰਿਸ਼ਨ, ਤੇ ਉਹ ਉਹਦੇ ਵਰਗੀਆਂ ਪਰਮਾਤਮਾ ਦੇ ਨਾਲ ਜੁੜ ਕੇ ਉਹਦੀਆਂ ਸਖੀਆਂ ਬਣ ਕੇ, ਉਹਦੀਆਂ ਪਤਨੀਆਂ ਬਣ ਕੇ ਉਹਨਾਂ ਦੀ ਜਾਤ ਉੱਚੀ ਹੋ ਗਈ। ਕਿਸੇ ਵੀ ਜਾਤ ਵਿੱਚ ਕੋਈ ਬਰਾਦਰੀ ਦਾ ਜਦੋਂ ਰਿਸ਼ਤਾ ਬਣਦਾ ਨਾ, ਉਹਦੀ ਕੋਈ ਵੀ ਔਰਤ ਦਾ ਕਿਸੇ ਮਰਦ ਨਾਲ ਜਦੋਂ ਰਿਸ਼ਤਾ ਬਣ ਜਾਂਦਾ ਤਾਂ ਉਹਦੀ ਜਾਤ ਬਰਾਦਰੀ ਬਦਲ ਜਾਂਦੀ ਆ। ਤੇ ਇਸੇ ਤਰ੍ਹਾਂ ਮਹਾਰਾਜ ਜੀ ਕਹਿੰਦੇ ਪਰਮੇਸ਼ਰ ਨਾਲ ਜਦੋਂ ਸਾਡਾ ਰਿਸ਼ਤਾ ਬਣਦਾ ਨਾ, ਜਿਹੜੀ ਸਾਡੇ ਅੰਦਰਲੀ ਹਿੰਗਤਾ ਹਉਮੈ ਆ, ਉਹਦੇ ਕਰਕੇ ਅਸੀਂ ਨੀਵੇਂ ਹੁੰਦੇ। ਤੇ ਮਹਾਰਾਜ ਜੀ ਕਹਿੰਦੇ ਉਹ ਟੁੱਟ ਜਾਂਦੀ ਹੈ, ਫਿਰ ਮਨੁੱਖ ਉੱਚਾ ਹੋ ਜਾਂਦਾ, ਭਾਵੇਂ ਕਿਸੇ ਵੀ ਜਾਤ, ਕਿਸੇ ਵੀ ਵਰਨ ਦਾ ਕੋਈ ਵੀ ਹੋਵੇ, ਕਿਸੇ ਵੀ ਫਿਰਕੇ ਦਾ ਹੋਵੇ, ਉਹਦਾ ਫਿਰ ਉਹ ਚੀਜ਼ ਟੁੱਟ ਕੇ ਸੱਚੇ ਮਾਲਕ ਨਾਲ ਉਹ ਜੁੜ ਜਾਂਦਾ ਹੈ। ਫਿਰ ਉਹ ਭਾਈ ਬਣਦਾ, ਸਿੱਖ ਬਣਦਾ, ਗੁਰਮੁਖ ਬਣਦਾ, ਇਹ ਰਿਸ਼ਤੇ ਉਹਦੇ ਬਣ ਜਾਂਦੇ ਹਨ। ਤੇ ਮਹਾਰਾਜ ਜੀ ਕਹਿੰਦੇ ਸਾਹੋ ਆਪੇ ਪਾਏ ਆਪਣਾ, ਜਦੋਂ ਸ਼ਾਹੋ ਨੂੰ ਪਤੀ ਨੂੰ ਪਾ ਲਿਆ, ਗੁਰ ਕੇ ਸ਼ਬਦ ਵਿਚਾਰ ਅਣਦਿਨ ਹਰ ਜਪ ਜਪਨਾ। ਤੇ ਮਹਾਰਾਜ ਜੀ ਕਹਿੰਦੇ ਗੁਰੂ ਦੇ ਸ਼ਬਦ ਦੀ ਵਿਚਾਰ, ਸ਼ਬਦ ਦੇ ਨਾਲ ਜੁੜ ਕੇ ਮਹਾਰਾਜ ਜੀ ਕਹਿੰਦੇ ਜਦੋਂ ਉਹ ਗੁਜਰੀ ਨੇ ਅਨ ਦਿਨ ਜਾਪ ਕਰਕੇ, ਉਹਦਾ ਜਪਣ ਕਰਕੇ, ਉਹਨੂੰ ਸਿਮਰ ਕੇ ਆਪਣਾ ਮਨ ਤਨ ਉਹਨੂੰ ਸੌਂਪਤਾ ਭਗਵਾਨ ਨੂੰ, ਤੇ ਮਹਾਰਾਜ ਜੀ ਕਹਿੰਦੇ ਉਹਦੀ ਪ੍ਰਾਪਤੀ ਹੋ ਗਈ। ਜਿਸ ਸਤਿਗੁਰ ਮਿਲੇ ਤਿਸ ਭਉ ਪਵੈ ਸਾ ਕੁਲ ਕੁਲਵੰਤੀ ਨਾਰ। ਮਹਾਰਾਜ ਜੀ ਕਹਿੰਦੇ ਜਿਸ ਸਤਿਗੁਰ, ਜਿਨ੍ਹਾਂ ਨੂੰ ਮਹਾਰਾਜ ਜੀ ਕਹਿੰਦੇ ਸਤਿਗੁਰ ਮਿਲ ਜਾਣ, ਸੱਚਾ ਗੁਰੂ ਮਿਲ ਜਾਵੇ, ਮੇਲ ਹੋ ਜਾਵੇ, ਤਿਸ ਭਉ ਪਵੈ, ਉਹਦੇ ਹਿਰਦੇ ਵਿੱਚ ਡਰ ਪੈਦਾ ਹੋ ਜਾਂਦਾ ਤੇ ਪਿਆਰ ਪੈਦਾ ਹੋ ਜਾਂਦਾ। ਭੈ ਨੂੰ ਭੈ, ਪਿਆਰ ਨੂੰ ਕਹਿੰਦੇ ਨੇ ਭਉ, ਪ੍ਰੇਮ ਨੂੰ ਕਹਿੰਦੇ ਨੇ। ਮਹਾਰਾਜ ਜੀ ਕਹਿੰਦੇ ਉਹ ਉਹ ਜੀਵ ਰੂਪ ਇਸਤਰੀ ਦਾ ਸੱਚੇ ਸਤਿਗੁਰ ਨਾਲ ਮੇਲ ਹੋਣ ਕਰਕੇ ਜਿਸ ਸਤਿਗੁਰ ਮਿਲੈ ਤਿਸ ਭਉ ਪ੍ਰੇਮ ਬਣ ਗਿਆ। ਪਵੇ ਸਾ, ਮਹਾਰਾਜ ਜੀ ਕਹਿੰਦੇ ਉਹਦੇ ਨਾਲ ਪ੍ਰੇਮ ਪੈ ਗਿਆ, ਸ਼ਾਹ ਦੇ ਨਾਲ, ਸਾਹੂ ਦੇ ਨਾਲ। ਉਹ ਲੱਖ ਕੁਲਵੰਤੀ ਨਾਰ, ਮਹਾਰਾਜ ਜੀ ਕਹਿੰਦੇ ਉਹ ਕੁਲਵੰਤੀ ਨਾਰ ਬਣ ਜਾਂਦੀ ਹੈ। ਉੱਚੀ ਕੁਲਵੰਤੀ ਤੋਂ ਭਾਵ ਹੁੰਦਾ ਉੱਚੀ ਕੁਲ ਦੀ।
ਮਹਾਰਾਜ ਜੀ ਕਹਿੰਦੇ ਉਹ ਜੀਵ ਰੂਪੀ ਨਾਰ ਉੱਚੀ ਕੁਲ ਦੀ ਬਣ ਜਾਂਦੀ ਹੈ। ਸਾ ਹੁਕਮ ਪਛਾਣੇ ਕੰਤ ਕਾ, ਜਿਸਨੂੰ ਕਿਰਪਾ ਕੀਤੀ ਕਰਤਾਰ। ਤੇ ਮਹਾਰਾਜ ਜੀ ਕਹਿੰਦੇ ਉਹੀ ਉਹਦਾ ਹੁਕਮ ਪਛਾਣ ਸਕਦਾ ਹੈ ਜਿਹਦੇ ਤੇ ਕਿਰਪਾਲ ਨੇ, ਪ੍ਰਭੂ ਨੇ ਕਿਰਪਾ ਕਰਤੀ। ਉਹਨੇ ਕਿਰਪਾ ਕਰਤੀ ਦਾਤੇ ਨੇ, ਮਹਾਰਾਜ ਜੀ ਕਹਿੰਦੇ ਉਹੀ ਉਹਦੇ ਹੁਕਮ ਨੂੰ ਪਛਾਣ ਸਕਦਾ ਹੈ। ਸਾ ਹੁਕਮ ਪਛਾਣੇ ਕੰਤ ਕਾ, ਉਸ ਖਸਮ ਦਾ, ਕੰਤ ਤੋਂ ਭਾਵ ਖਸਮ ਪਤੀ ਪਰਮੇਸ਼ਰ, ਉਹਦੇ ਹੁਕਮ ਨੂੰ ਉਹੀ ਜਾਣਦਾ ਹੈ। ਉਹੀ ਇਸਤਰੀ ਮਹਾਰਾਜ ਜੀ ਕਹਿੰਦੇ ਉੱਚੀ ਕੁਲ ਵਾਲੀ ਹੋ ਸਕਦੀ ਹੈ, ਕੁਲਵੰਤੀ ਨਾਰ ਬਣ ਸਕਦੀ ਹੈ ਜਿਹੜੀ ਕੰਤ ਦੇ ਖਸਮ ਦੇ ਪਤੀ ਦੇ ਹੁਕਮ ਦੇ ਵਿੱਚ ਹੈ। ਓਏ ਕੁਚੱਜੀ ਕੁਲੱਖਣੀ ਪਰ ਹਰ ਛੋਡੀ ਪਧਾਰ। ਮਹਾਰਾਜ ਜੀ ਕਹਿੰਦੇ ਜਿਹੜੀ ਉਲਟ ਹੁੰਦੀ ਹੈ, ਜਿਹੜੀ ਪਤੀ ਦਾ ਕਹਿਣਾ ਨਹੀਂ ਮੰਨਦੀ, ਪਤੀ ਤੋਂ ਉਲਟ ਚੱਲਦੀ, ਇੱਕ ਦਿਨ ਪਤੀ ਉਹਨੂੰ ਤਿਆਗ ਦਿੰਦਾ, ਛੱਡ ਦਿੰਦਾ। ਤੇ ਪਾਤਸ਼ਾਹ ਜੀ ਗੁਰੂ ਅਮਰਦਾਸ ਜੀ ਕੀ ਕਹਿ ਰਹੇ ਨੇ? ਕਹਿੰਦੇ ਓਏ ਕੁਚੱਜੀ, ਤੇ ਦੁਨੀਆ ਨੂੰ ਆਪਾਂ ਕਹਿੰਦੇ ਨਾ ਕੁਚੱਜੀ ਔਰਤ ਯਾਰ ਘਰੋਂ ਬਾਹਰ ਤੁਰੀ ਫਿਰਦੀ ਹੈ, ਪਤੀ ਨੇ ਇਹਨੂੰ ਵੀ ਛੱਡਤਾ, ਉਹਨੂੰ ਆਮ ਜਨਤਾ ਕਹਿੰਦੀ, ਆਮ ਲੋਕ ਇਸੇ ਤਰ੍ਹਾਂ ਹੀ ਬੋਲਦੇ ਹਨ, ਕੁਚੱਜੀ ਕੁਲੱਖਣੀ। ਕੁਲੱਖਣੀ ਹੈ, ਪਰ ਹਰ ਤੋਂ ਭਾਵ ਛੋਡੀ ਹੋਈ ਹੈ, ਕਿਉਂ ਪਰਾਏ ਲੋਕਾਂ ਨਾਲ ਉਹਦਾ ਸੰਗ ਹੈ, ਛੋਡੀ ਪਧਾਰ। ਮਹਾਰਾਜ ਜੀ ਕਹਿੰਦੇ ਉਹ ਕੁਲੱਖਣੀ ਹੈ, ਕੁਲਹਿਣੀ ਹੈ, ਪਰ ਹਰ ਹੈ ਛੋਡੀ ਪਧਾਰ, ਛੋਡੀ ਹੋਈ ਔਰਤ ਹੈ। ਆਮ ਲੋਕ ਉਹਨੂੰ ਬੋਲਦੇ ਹਨ, ਆਮ ਲੋਕਾਂ ਦਾ ਇਹ ਕਹਿਣਾ ਬਣ ਜਾਂਦਾ ਹੈ, ਉਸ ਔਰਤ ਨੂੰ ਮਾੜਾ ਬੋਲਦੇ ਹਨ ਲੋਕ। ਤੇ ਮਹਾਰਾਜ ਜੀ ਕਹਿੰਦੇ ਜਿਹੜੇ ਜੀਵ ਉਹਦੇ ਪ੍ਰਮਾਤਮਾ ਦੇ ਨਾਲੋਂ, ਪਤੀ ਨਾਲੋਂ, ਕੰਤ ਨਾਲੋਂ ਟੁੱਟ ਜਾਂਦੇ ਹਨ, ਤੇ ਮਹਾਰਾਜ ਜੀ ਕਹਿੰਦੇ ਉਹਨਾਂ ਦਾ ਵੀ ਇਸੇ ਤਰ੍ਹਾਂ ਹੀ ਹਾਲ ਹੁੰਦਾ ਹੈ। ਕਹਿੰਦੇ ਉਹ ਵੀ ਕੁਚੱਜੇ ਕੁਲਹਿਣੇ ਹਨ, ਕੁਲੱਖਣੇ ਹਨ, ਪਧਾਰ ਹਨ, ਜਿਹੜੇ ਪਤੀ ਦੇ ਨਾਲ ਮੇਲ ਨਹੀਂ ਬਣਾ ਸਕੇ। ਭੈ ਪਾਈਏ ਮਲ ਕੱਟੀਐ, ਨਿਰਮਲ ਹੋਵੈ ਸਰੀਰ। ਤੇ ਮਹਾਰਾਜ ਜੀ ਕਹਿੰਦੇ ਜਦੋਂ ਭੈ ਬਣਦਾ ਨਾ, ਭੈ ਪਾਈਏ ਡਰ ਬਣਦਾ, ਜਦੋਂ ਭੈ ਤੋਂ ਭਾਵ ਡਰ, ਮਲ ਕੱਟੀਏ, ਜਦੋਂ ਅੰਦਰੋਂ ਮਲ ਹੈ ਨਾ ਜਿਹੜੀ ਮਲ ਮੈਲ ਹੈ, ਉਹ ਕੱਟਣੀ ਸ਼ੁਰੂ ਹੋ ਜਾਂਦੀ ਹੈ। ਜਿੰਨਾ ਚਿਰ ਸਾਡੇ ਕੋਲ ਭੈ ਨਹੀਂ ਉਹ ਮਾਲਕ ਦਾ, ਕਿ ਉਹ ਮਾਲਕ ਸਤਿਗੁਰ ਸਾਹਮਣੇ ਹਨ, ਦੇਖਦੇ ਹਨ, ਇਹ ਮਾੜਾ ਕਰਮ ਕਮਾਵਾਂਗੇ, ਚੋਰੀ ਜਾਰੀ ਕਰਾਂਗੇ, ਮਾੜੇ ਕਰਮ ਧਾਰਨ ਕਰਾਂਗੇ, ਤਾਂ ਸਤਿਗੁਰ ਤਾਂ ਦੇਖਦੇ ਹੀ ਹਨ। ਭਾਵੇਂ ਕਿ ਮਾਂ ਪਿਓ ਨਾ ਦੇਖਣ, ਦੁਨੀਆ ਨਾ ਦੇਖੇ, ਉਹਨਾਂ ਤੋਂ ਚੋਰੀ ਕਰ ਸਕਦੇ ਆ, ਉਹਲਾ ਕਰ ਸਕਦੇ ਆ, ਪਰ ਸੱਚਾ ਪ੍ਰਭੂ ਤਾਂ ਸਦਾ ਹੀ ਦੇਖਦਾ ਹੈ ਨਾ, ਉਹ ਉਹਦੇ ਤੋਂ ਕੋਈ ਜਗ੍ਹਾ ਦੁਨੀਆ ਦੀ ਛਿਪੀ ਨਹੀਂ। ਭਾਵੇਂ ਦੁਨੀਆ ਤੋਂ ਜਿੰਨਾ ਮਰਜ਼ੀ ਅਸੀਂ ਉਹਲਾ ਕਰਕੇ ਪਾਪ ਕਮਾਈਏ, ਮਾਲਕ ਮਹਾਰਾਜ ਜੀ ਕਹਿੰਦੇ ਹਿਰਦੇ ਵਿੱਚ ਇਕੱਠੀ ਕਰੀ ਜਾਈਏ, ਮਹਾਰਾਜ ਜੀ ਕਹਿੰਦੇ ਉਹ ਤਾਂ ਦਿਖ ਜਾਣੀ ਹੈ, ਉਹਨੂੰ ਨਜ਼ਰ ਆਉਂਦੀ ਹੈ। ਤੇ ਸਤਿਗੁਰੂ ਜੀ ਕਹਿੰਦੇ ਫਿਰ ਕਾਹਦਾ ਓਹਲਾ? ਦੁਨੀਆ ਤੋਂ ਤਾਂ ਓਹਲਾ ਕਰੀ ਬੈਠੇ ਆ, ਲਕਾ ਛੁਪਾ ਕੇ ਕਰਦੇ ਆ, ਤੇ ਸਤਿਗੁਰੂ ਤੋਂ ਤਾਂ ਕੋਈ ਓਹਲਾ ਨਹੀਂ, ਉਹ ਤਾਂ ਸਾਰੇ ਉਹਦਾ ਨੇਤਰ ਐਸਾ ਸਾਰੀ ਦੁਨੀਆ ਨੂੰ ਤੱਕ ਰਿਹਾ।
ਜਿਵੇਂ ਕਿ ਇੱਕ ਆਦਮੀ ਨੂੰ, ਮੂਰਖ ਆਦਮੀ ਨੂੰ ਮਹਾਂਪੁਰਸ਼ਾਂ ਕੋਲ ਕੋਈ ਜਾਂਦਾ ਹੈ, ਭਲੇ ਪੁਰਸ਼ਾਂ ਕੋਲ, ਤੇ ਉਹ ਕਹਿੰਦਾ ਵੀ ਮਹਾਰਾਜ ਜੀ ਮੈਨੂੰ ਆਪਣੇ ਨਾਮ ਦੀ ਬਖਸ਼ਿਸ਼ ਕਰੋ, ਗੁਰੂ ਬਣਾਓ, ਮੈਂ ਤੁਹਾਡਾ ਗੁਰੂ ਬਣਨਾ ਚਾਹੁੰਦਾ, ਸੇਵਕ ਬਣਨਾ ਚਾਹੁੰਦਾ। ਤੇ ਉਸ ਵੇਲੇ ਉਹ ਮੂਰਖ ਆਦਮੀ ਜਿਹੜਾ ਉਹਨੂੰ ਉਹ ਮਹਾਂਪੁਰਸ਼ ਦੋ ਕਬੂਤਰ ਦਾ ਜੋੜਾ ਦਿੰਦੇ ਹਨ। ਕਹਿੰਦੇ ਜਾ ਐ ਕਰ, ਇਹ ਕਬੂਤਰ ਲੈ ਜਾ, ਜਿੱਥੇ ਕੋਈ ਨਹੀਂ ਦੇਖਦਾ ਉੱਥੇ ਇਹਨੂੰ ਮਾਰ ਦੀਂ, ਕਬੂਤਰ ਨੂੰ ਮਾਰ ਕੇ ਲੈ। ਦੋ ਆਦਮੀ ਹੁੰਦੇ ਹਨ, ਇੱਕ ਨੂੰ ਦੋਵਾਂ ਨੂੰ ਜੋੜੇ ਕਬੂਤਰਾਂ ਦੇ ਦੇ ਦਿੰਦੇ। ਤੇ ਮੂਰਖ ਆਦਮੀ ਚਲਾ ਜਾਂਦਾ, ਦੇਖਦਾ ਕਿ ਕੋਈ ਟਿਕਾਣਾ ਮਿਲੇ, ਕਬੂਤਰ ਦੀ ਧੌਣ ਮਰੋੜਾਂ, ਜਿੱਥੇ ਕੋਈ ਨਹੀਂ ਦੇਖਦਾ। ਕਹਿੰਦੇ ਫਿਰ ਤੈਨੂੰ ਸੰਗ ਬਖਸ਼ਾਂਗੇ, ਫਿਰ ਤੈਨੂੰ ਚੇਲਾ ਬਣਾਵਾਂਗੇ। ਤੇ ਉਹ ਬੜੀ ਜਗ੍ਹਾ ਤੱਕਦਾ, ਦੇਖਦਾ, ਉਧਰ ਆਦਰ ਕੀ ਕਿਤੇ ਉਹਲੇ ਜਾ ਕੇ ਉਹ ਧੌਣ ਮਰੋੜ ਦਿੰਦਾ ਕਿ ਇੱਥੇ ਤਾਂ ਕੋਈ ਨਹੀਂ ਦੇਖਦਾ, ਪਰ ਉਹ ਭੁੱਲ ਜਾਂਦਾ ਮੂਰਖ ਤਾਂ ਇੱਥੇ ਕੀ ਪ੍ਰਮਾਤਮਾ ਤੱਕ ਰਿਹਾ ਉੱਪਰ। ਤੇ ਲਿਆ ਕੇ ਮਹਾਤਮਾ ਦੀ ਝੋਲੀ 'ਚ ਪਾ ਦਿੰਦਾ, ਕਹਿੰਦਾ ਲਓ ਜੀ ਇੱਥੇ ਕੋਈ ਨਹੀਂ ਸੀ ਦੇਖਦਾ, ਮੈਂ ਮਰੋੜਤੀ ਧੌਣ। ਤੇ ਦੂਜਾ ਜਿਹੜਾ ਸੀ ਉਹ ਥੋੜਾ ਠੀਕ ਸੀ ਮੱਤ ਦਾ, ਉਹ ਜਾਂਦਾ ਆਲੇ ਦੁਆਲੇ ਤੱਕਦਾ ਰਹਿੰਦਾ, ਕਿਤੇ ਕੋਈ ਜਗ੍ਹਾ ਨਹੀਂ ਮਿਲਦੀ, ਇੱਕੋ ਦਮ ਮਰੋੜਨ ਲੱਗਦਾ, ਚੇਤੇ ਆ ਜਾਂਦਾ ਕਿ ਦੁਨੀਆ ਤੇ ਨਹੀਂ ਦੇਖਦੀ, ਪ੍ਰਭੂ ਦੇਖਦਾ ਪਿਆ, ਉਹ ਠਾਕਰ ਦੇਖਦਾ, ਉਹ ਦੇਖੇਗਾ, ਫਿਰ ਕਾਹਦਾ ਓਹਲਾ। ਉਹ ਚਲਾ ਜਾਂਦਾ, ਵਾਪਸ ਲੈ ਜਾਂਦਾ, ਜਾ ਕੇ ਕਹਿੰਦਾ ਮਹਾਤਮਾ ਨੂੰ, ਪੁਰਸ਼ ਨੂੰ ਕਹਿੰਦਾ ਮਹਾਰਾਜ ਦੁਨੀਆ ਤੇ ਨਹੀਂ ਦੇਖਦੀ ਪਰ ਉਹ ਭਗਵਾਨ ਤੱਕ ਰਿਹਾ ਸੀ, ਇਸ ਕਰਕੇ ਮੈਂ ਨਹੀਂ ਮਾਰ ਸਕਿਆ, ਆ ਲਓ ਫੜੋ ਤੁਹਾਡਾ ਇੱਕ ਕਬੂਤਰ ਫੜੋ। ਤੇ ਉਸ ਵੇਲੇ ਉਹ ਜਿਹੜਾ ਮੂਰਖ ਆਦਮੀ ਹੈ ਉਹਨੂੰ ਸਮਝਾਣਾ ਕਰਦਾ ਮਹਾਤਮਾ, ਕਹਿੰਦਾ ਮੂਰਖਾ, ਇਹ ਦੁਨੀਆ ਨਹੀਂ ਤੱਕਦੀ ਤਾਂ ਪਰਮੇਸ਼ਰ ਤਾਂ ਦੇਖ ਰਿਹਾ ਹੈ, ਉਹ ਅਕਾਲ ਪੁਰਖ ਦਾ ਤੱਕਦਾ ਹੈ, ਤੂੰ ਕਿਹਦੇ ਤੋਂ ਓਹਲਾ ਕਰਦਾ? ਤੇ ਇਸ ਤਰ੍ਹਾਂ ਹੀ ਹੈ ਇਸੇ ਭਗਵਾਨ ਪਰਮਾਤਮਾ ਹਰੀ ਪ੍ਰਭੂ ਸਦਾ ਹੀ ਮਨੁੱਖ ਨੂੰ ਦੇਖਦਾ ਤੱਕਦਾ, ਉਹਦੇ ਤੋਂ ਸਾਡਾ ਕੁਝ ਵੀ ਛਿਪਿਆ ਨਹੀਂ। ਇਹ ਚੀਜ਼ ਦਾ ਜਦੋਂ ਡਰ ਪੈਦਾ ਹੁੰਦਾ ਫਿਰ ਸਾਡਾ ਮਨ ਟਿਕਣਾ ਸ਼ੁਰੂ ਹੁੰਦਾ ਹੈ, ਫਿਰ ਅਸੀਂ ਮਾੜੇ ਕਰਮ ਚੋਰੀ ਜਾਰੀ ਛੱਡਣਾ ਸ਼ੁਰੂ ਕਰਦੇ ਹਾਂ, ਓਨਾ ਚਿਰ ਨਹੀਂ ਛੱਡ ਸਕਦੇ, ਕਿਉਂਕਿ ਜਦੋਂ ਪਤਾ ਲੱਗ ਜਾਂਦਾ, ਭੈ ਪੈਦਾ ਹੁੰਦਾ ਤੇ ਭਉ ਬਣਦਾ। ਜਿੰਨਾ ਚਿਰ ਭੈ ਨਹੀਂ ਪੈਦਾ ਹੋਣਾ ਕਿਸੇ ਦਾ, ਜਿਵੇਂ ਘਰ ਦੇ ਵਿੱਚ ਮਾਂ ਪਿਓ ਹੁੰਦਾ ਨਾ, ਵੱਡੇ ਹੁੰਦੇ ਨੇ, ਜਿੰਨਾ ਚਿਰ ਉਹਦਾ ਡਰ ਹੁੰਦਾ ਨਾ ਬੱਚੇ ਨੂੰ, ਤੇ ਬੱਚਾ ਕੋਈ ਮਾੜਾ ਕਰਮ ਨਹੀਂ ਕਮਾਉਂਦਾ ਕਿ ਮੇਰਾ ਮਾਤਾ ਪਿਤਾ ਮਾਰੇਗਾ, ਮੇਰਾ ਪਿਤਾ ਮੇਰਾ ਘਰ ਦੇ ਮੈਨੂੰ ਝਿੜਕਣਗੇ। ਜਿੱਦਣ ਉਹਦਾ ਭੈ ਖਤਮ ਹੋ ਜਾਂਦਾ ਨਾ ਬੱਚੇ ਦਾ, ਉਦੋਂ ਮਾੜੇ ਕਰਮ ਕਰਨੇ ਸ਼ੁਰੂ ਕਰ ਦਿੰਦਾ। ਜਿਵੇਂ ਜਵਾਨ ਹੁੰਦਾ ਦੇਖੋ, ਅਠਾਰਾਂ ਸਾਲ ਤੋਂ ਬਾਅਦ ਉਹ ਭੈ ਖਤਮ ਹੋ ਜਾਂਦਾ।
ਤੇ ਫਿਰ ਉਹ ਜਵਾਨ ਹੋਣ ਕਰਕੇ ਆਪਣੀ ਮਰਜ਼ੀ ਕਰਦਾ, ਮਾੜੇ ਕਰਮ ਕਰਨਾ, ਫਿਰ ਮਾਂ ਪਿਓ ਨੂੰ ਜ਼ਿਆਦਾ ਖਿਆਲ ਰੱਖਣਾ ਪੈਂਦਾ ਵੀ ਹੁਣ ਮਰਜ਼ੀ ਕਰਨ ਲੱਗਿਆ। ਤੇ ਪਹਿਲੋਂ ਪਹਿਲੋਂ ਭਉ ਭੈ ਹਿਰਦੇ ਵਿੱਚ ਹੁੰਦਾ, ਡਰ ਹੁੰਦਾ, ਮਾਂ ਪਿਓ ਦਾ ਬਚਪਨ ਹੁੰਦਾ, ਤੇ ਉਦੋਂ ਮਾਂ ਪਿਓ ਦੀ ਗੱਲ ਮੰਨਦਾ। ਤੇ ਸਹਿਜੇ ਸਹਿਜੇ ਆਪਾਂ ਤਿਆਗ ਦਿੰਦੇ ਆ ਨਾ, ਛੱਡ ਦਿੰਦੇ ਆ, ਆਪ ਸਿਆਣੇ ਬਣ ਜਾਂਦੇ ਆ। ਤੇ ਇਸੇ ਤਰ੍ਹਾਂ ਹੀ ਅਸੀਂ ਮਾਲਕ ਤੋਂ ਵੀ ਸਿਆਣੇ ਬਣਦੇ ਆ ਕਿ ਸਾਨੂੰ ਕੌਣ ਦੇਖਦਾ, ਚਲਾਕੀ ਖੇਡਦੇ ਆ ਮਹਾਰਾਜ ਨਾਲ ਕਿ ਸਾਨੂੰ ਤਾਂ ਦੁਨੀਆ ਤੱਕਦੀ ਹੈ, ਪਰ ਉਹ ਤਾਂ ਨਹੀਂ ਨਾ ਤੱਕਦਾ, ਉਹ ਤਾਂ ਸਦਾ ਹੀ ਦੇਖਦਾ ਪਿਆਰਿਓ। ਦੁਨੀਆ ਤੋਂ ਲੁਕਾ ਛੁਪਾ ਕੇ ਸਭ ਕੁਝ ਕਰ ਲਾਂਗੇ, ਪਰ ਪ੍ਰਭੂ ਤੋਂ ਕੁਝ ਵੀ ਛਿਪਿਆ ਲੁਕਿਆ ਨਹੀਂ, ਉਹ ਸਦਾ ਹੀ ਸਾਡੇ ਨਾਲ ਰਹਿੰਦਾ। ਭਾਵੇਂ ਸਾਡੀ ਅੱਖ ਅੰਨ੍ਹੀ ਹੈ, ਪਰ ਉਹ ਤਾਂ ਦੇਖਦਾ ਹੀ ਹੈ ਨਾ। ਤੇ ਮਹਾਰਾਜ ਜੀ ਇੱਥੇ ਸਾਨੂੰ ਸੁਚੇਤ ਕਰਦੇ ਹਨ, ਕਹਿੰਦੇ ਭਾਈ ਉਹ ਪਰਮਾਤਮਾ ਤੋਂ ਕੁਝ ਵੀ ਛੁਪਾ ਨਹੀਂ ਸਕਦੇ, ਜਦੋਂ ਦਾ ਭੈ ਪੈਦਾ ਹੋਇਆ ਤਾਂ ਹੀ ਭਉ ਬਣਨਾ। ਤੇ ਬਚਨ ਕਰਦੇ ਨੇ, ਭੈ ਪਾਈਏ ਮਲ ਕੱਟੀਐ। ਕਹਿੰਦੇ ਭੈ ਜਦੋਂ ਪਾਲਾਂਗੇ ਨਾ, ਡਰ ਪਾਲਾਂਗੇ ਤੇ ਮਲ ਆਪੇ ਕੱਟੀ ਜਾਣੀ ਹੈ, ਧੁੱਪ ਜਾਣੀ ਹੈ। ਨਿਰਮਲ ਹੋਵੈ ਸਰੀਰ, ਫਿਰ ਸਰੀਰ ਵੀ ਨਿਰਮਲ ਹੁੰਦਾ ਹੈ, ਨਿੱਕੀ ਮਾਣੀ। ਜਦੋਂ ਮਨ ਚੋਂ ਵਿਕਾਰ ਲਹਿ ਜਾਂਦੇ ਨੇ, ਉਹਦਾ ਭੈ ਡਰ ਬਣ ਜਾਂਦਾ, ਤੇ ਫਿਰ ਆਟੋਮੈਟਿਕ ਸਰੀਰ ਤੋਂ ਵੀ ਨਿਰਮਲ ਹੋ ਜਾਵਾਂਗੇ। ਫਿਰ ਵਾਰ-ਵਾਰ ਰਗੜਨ ਦੀ ਲੋੜ ਨਹੀਂ ਪਵੇਗੀ, ਸੁੱਚਾ ਨਹੀਂ ਹੋਣ ਦੀ ਲੋੜ ਪਵੇਗੀ ਕਿ ਚਾਰ ਪੰਜ ਵਾਰੀ ਨਹਾਈਏ ਫਿਰ ਮਹਾਰਾਜ ਕੋਲ ਜਾਈਏ। ਫਿਰ ਅੰਦਰੋਂ ਮਨ ਧੁੱਪ ਜਾਂਦਾ, ਫਿਰ ਪਤਾ ਲੱਗ ਜਾਂਦਾ ਕਿ ਬਾਣੀ ਨੇ ਮਨ ਧੋਣਾ ਹੈ, ਕਿਤੇ ਬਾਹਰਲੀ ਚਮੜੀ ਧੋਣ ਕਰਕੇ ਥੋੜਾ ਮਿਲਣਾ, ਉਹ ਤਾਂ ਸੁੱਚਮ ਹੈ ਸਾਡੀ। ਅੰਮ੍ਰਿਤ ਵੇਲੇ ਇਸ਼ਨਾਨ ਕਰਨਾ ਸਾਰਿਆਂ ਲਈ ਜ਼ਰੂਰੀ ਹੈ। ਇੱਕ ਵਾਰੀ ਇਸ਼ਨਾਨ ਕਰੋ ਤੇ ਸਾਰਾ ਦਿਨ ਹੀ ਨਹਾਈ ਜਾਓ, ਇਸੀ ਇਸ਼ਨਾਨ ਕਰੀ ਜਾਓ, ਉਹਦਾ ਕੋਈ ਆਤਮਾ ਨੂੰ ਲਾਭ ਨਹੀਂ ਹੋਣਾ। ਆਤਮਾ ਪਰਮਾਤਮਾ ਦੀ ਅੰਸ਼ ਨੂੰ ਬਾਣੀ ਨਾਲ, ਉਹਦੇ ਗੁਣਾਂ ਨਾਲ ਹੀ ਲਾਭ ਹੋਣਾ ਪਿਆਰਿਓ। ਇੱਕ ਵਾਰੀ ਇਸ਼ਨਾਨ ਕਰੋ, ਕਿਉਂਕਿ ਸਰੀਰ ਤੇ ਮੈਲ ਲੱਗਦੀ ਹੈ, ਸੁੱਚਮ ਰੱਖਣੀ ਅਸੀਂ ਮਹਾਰਾਜ ਤੋਂ ਸੁੱਚੇ, ਕਿਉਂਕਿ ਅਸੀਂ ਅੰਦਰੋਂ ਤਾਂ ਸੁੱਚੇ ਹੋ ਨਹੀਂ ਸਕਦੇ। ਜੀਭਾ ਸਾਡੀ ਜੂਠੀ ਹੈ, ਕੰਨ ਜੂਠੇ ਹਨ, ਨੇਤਰ ਅੱਖਾਂ ਜੂਠੀਆਂ ਨੇ, ਝੂਠ ਦੇਖਦੀਆਂ ਨੇ, ਲੋਕਾਂ ਨੂੰ ਤੱਕਦੀਆਂ ਨੇ, ਕੰਨ ਨਿੰਦਿਆ ਸੁਣਦੇ ਨੇ ਤਾਂ ਜੂਠੇ ਹਨ, ਜੀਭਾ ਸਦਾ ਹੀ ਜੂਠੀ ਰਹਿੰਦੀ ਹੈ। ਇਹ ਸੁੱਚੇ ਕਿਸ ਤਰ੍ਹਾਂ? ਮਹਾਰਾਜ ਗੁਰੂ ਮਹਾਰਾਜ ਦੀ ਬਾਣੀ ਕਹਿੰਦੀ ਅਸੀਂ ਸੁੱਚਿਆ ਹੋ ਹੀ ਨਹੀਂ ਸਕਦੇ ਜਿੰਨਾ ਚਿਰ ਸਾਡਾ ਮਨ ਨਹੀਂ ਸੁੱਚਾ ਹੁੰਦਾ, ਤੇ ਅਸੀਂ ਬਾਹਰੋਂ ਵੀ ਸੁੱਚੇ ਨਹੀਂ ਹਾਂ। ਜੇ ਮਨ ਸੁੱਚਾ ਹੋ ਗਿਆ, ਬਾਣੀ ਪੜ੍ਹ ਕੇ ਮਨ ਬਦਲ ਗਿਆ, ਤਾਂ ਅਸੀਂ ਦੋਵਾਂ ਪੱਖਾਂ ਤੋਂ ਆਪਣੇ ਆਪ ਸੁੱਚੇ ਹੋ ਜਾਵਾਂਗੇ। ਭੈ ਪਾਈਏ ਮਲ ਕੱਟੀਏ ਨਿਰਮਲ ਹੋਵੇ ਸਰੀਰ। ਮਹਾਰਾਜ ਜੀ ਕਹਿੰਦੇ ਫਿਰ ਸਰੀਰ ਨੇ ਵੀ ਨਿਰਮਲ ਬਣਨਾ। ਅੰਤਰ ਪ੍ਰਗਾਸ ਮਤ ਉੱਤਮ ਹੋਵੈ ਹਰ ਜਪ ਗੁਣੀ ਗਹੀਰ। ਫਿਰ ਅੰਦਰ ਪਾਤਸ਼ਾਹ ਜੀ ਕਹਿੰਦੇ ਅੰਤਰ ਪ੍ਰਕਾਸ਼ ਹੋ ਜਾਣਾ, ਮਤ ਉੱਤਮ ਹੋ ਜਾਣੀ ਹੈ। ਜਿਹੜੀ ਨੀਵੀਂ ਮੱਤ ਹੈ ਨਾ, ਉਹਨੇ ਉੱਤਮ ਬਣ ਜਾਣਾ। ਹਰ ਜਪ ਗੁਣੀ ਗਹੀਰ, ਹਰੀ ਨੂੰ ਜਪ ਕੇ ਉਹ ਗੁਣਾਂ ਦਾ ਖਜ਼ਾਨਾ ਹੈ, ਗਹਿਰਾ ਵੀ ਹੈ, ਉੱਚਾ ਵੀ ਹੈ। ਭੈ ਵਿੱਚ ਬੈਸੇ ਭੈ ਰਹੈ ਭੈ ਵਿੱਚ ਕਮਾਵੇ ਕਾਰ। ਤੇ ਮਹਾਰਾਜ ਜੀ ਕਹਿੰਦੇ ਭਾਈ ਉਹਦੇ ਭੈ ਦੇ ਵਿੱਚ ਬਹਿਣਾ ਤੇ ਭੈ ਵਿੱਚ ਉੱਠਣਾ, ਭੈ ਵਿੱਚ ਸਾਰੀ ਕਾਰ ਕਰਨੀ, ਇਹ ਗੁਰਸਿੱਖ ਹੈ। ਜਿਹੜਾ ਗੁਰਸਿੱਖ ਹੁੰਦਾ ਨਾ, ਗੁਰਮੁਖ ਹੁੰਦਾ, ਮਹਾਰਾਜ ਜੀ ਕਹਿੰਦੇ ਭੈ ਵਿੱਚ ਬੈਸੇ, ਉਹ ਬਹਿੰਦਾ ਵੀ ਭੈ ਵਿੱਚ, ਉੱਠਦਾ ਵੀ ਭੈ ਵਿੱਚ ਕਿ ਮਾਲਕ ਦੇਖਦਾ ਕੋਈ ਗਲਤੀ ਤੇ ਨਹੀਂ ਹੋ ਰਹੀ, ਉਹ ਮਾਲਕ ਤੱਕਦਾ ਕੋਈ ਗੁਨਾਹ ਨਾ ਹੋ ਜਾਵੇ। ਭੈ ਵਿੱਚ ਬਹਿੰਦਾ ਤੇ ਭੈ ਵਿੱਚ ਸਦਾ ਹੀ ਉਹ ਦਿਨ ਰਾਤ ਹੀ ਉਹਦੇ ਭੈ ਵਿੱਚ ਹੈ। ਭੈ ਵਿੱਚ ਕਮਾਵੈ ਕਾਰ, ਜੋ ਕਾਰ ਕਰਦਾ ਨਾ, ਕੰਮ ਕਰਦਾ ਦਿਨ ਵਿੱਚ, ਉਹ ਵੀ ਉਹਦੇ ਭੈ ਵਿੱਚ ਹੀ ਕਰਦਾ ਹੈ, ਉਹ ਵਾਹਿਗੁਰੂ ਨੂੰ ਚੇਤੇ ਰੱਖ ਕੇ ਕਰਦਾ ਹੈ। ਇੱਥੇ ਸੁਖ ਵਡਿਆਈਆ ਦਰਗਹਿ ਮੋਖ ਦਵਾਰ। ਤੇ ਮਹਾਰਾਜ ਜੀ ਕਹਿੰਦੇ ਜਦੋਂ ਇਹ ਕੁਝ ਮਿਲ ਗਿਆ, ਇੱਥੇ ਸੰਸਾਰ ਵਿੱਚ ਪਿਆਰਿਓ ਸੁੱਖ ਮਿਲਿਆ, ਵਡਿਆਈਆਂ ਹੋਣੀਆਂ ਨੇ ਦੁਨੀਆ ਵਿੱਚ, ਸੋਭਾ ਹੋਣੀ ਹੈ, ਦਰਗਾਹ ਵਿੱਚ ਹੀ ਮੋਖ ਦਵਾਰ ਮਿਲ ਜਾਣੀ ਹੈ। ਜਿਹੜੀ ਮੋਖ ਨੂੰ ਲੋਕ ਲੱਭਦੇ ਫਿਰਦੇ ਹਨ, ਮੁਕਤੀ ਨੂੰ, ਉਹ ਮਹਾਰਾਜ ਨੇ ਇੱਥੇ ਸੰਸਾਰ ਵਿੱਚ ਹੀ ਜਿੰਦੇ ਜੀ ਮੁਕਤ ਕਰ ਦੇਣੀ ਹੈ ਆਤਮਾ। ਭੈ ਤੇ ਨਿਰਭਉ ਪਾਈਐ ਮਿਲ ਜੋਤੀ ਜੋਤ ਅਪਾਰ। ਤੇ ਮਹਾਰਾਜ ਜੀ ਕਹਿੰਦੇ ਭੈ ਤੇ ਨਿਰਭਉ ਨੂੰ ਪਾ ਲਈਦਾ। ਨਿਰਭਉ ਪ੍ਰਮਾਤਮਾ ਪੜ੍ਹਦੇ ਨਾ ਰੋਜ਼, ਨਿਰਭਉ ਨਿਰਵੈਰ, ਉਹ ਪ੍ਰਮਾਤਮਾ ਜਿਹਦਾ ਜਿਹਨੂੰ ਕਿਸੇ ਦਾ ਭਉ ਨਹੀਂ, ਜਿਹਦਾ ਜਿਹੜਾ ਨਿਰਵੈਰ ਹੈ, ਜਿਹਦਾ ਜਿਹਦਾ ਕਿਸੇ ਨਾਲ ਵੈਰ ਵੀ ਨਹੀਂ ਹੈ। ਭਉ ਤਾਂ ਆਪੀ ਉਹ, ਕਿਉਂਕਿ ਉਹ ਨਿਰਵੈਰ ਵੀ ਹੈ। ਭੈ ਤੇ ਨਿਰਭਉ ਪਾਈਐ, ਭੈ ਰੱਖਣ ਨਾਲ ਮਹਾਰਾਜ ਜੀ ਕਹਿੰਦੇ ਨਿਰਭਉ ਪਾਈਐ ਮਿਲ ਜੋਤੀ ਜੋਤ ਅਪਾਰ। ਤੇ ਮਹਾਰਾਜ ਜੀ ਕਹਿੰਦੇ ਸਾਡੀ ਜੋਤ ਹੈ ਜਿਹੜੀ ਆਤਮਾ ਜੋਤ, ਉਹ ਪਰਮਾਤਮਾ ਦੀ ਜੋਤ ਵਿੱਚ ਅਪਾਰ ਹੋ ਜਾਵੇਗੀ, ਮਿਲ ਜਾਵੇਗੀ। ਮਹਾਰਾਜ ਜੀ ਕਹਿੰਦੇ ਫਿਰ ਅਸੀਂ ਵੀ ਨਿਰਭੈ ਹੋ ਜਾਵਾਂਗੇ, ਭੈ ਤੋਂ ਰਹਿਤ ਹੋ ਜਾਵਾਂਗੇ, ਡਰ ਜੰਮਣ ਮਰਨ ਦਾ ਡਰ ਲਹਿ ਜਾਵੇਗਾ। ਨਾਨਕ ਖਸਮੇ ਭਾਵੈ ਸਾ ਭਲੀ, ਜਿਸ ਨੂੰ ਆਪੇ ਬਖਸ਼ੇ ਕਰਤਾਰ। ਮਹਾਰਾਜ ਜੀ ਕਹਿੰਦੇ ਨਾਨਕ ਖਸਮੇ ਭਾਵੈ ਸਾ ਭਲੀ। ਮਹਾਰਾਜ ਜੀ ਜੋ ਇਸਤਰੀ ਜੀਵ ਉਹਨੂੰ ਭੈ ਚੰਗੇ ਲੱਗਣਾ, ਜੇ ਉਹਦੇ ਭੈ ਵਿੱਚ ਆ ਜਾਂਦੇ ਨੇ ਉਹਨੂੰ ਚੰਗੇ ਲੱਗਦੇ ਹਨ। ਮਹਾਰਾਜ ਜੀ ਕਹਿੰਦੇ ਖਸਮੇ ਭਾਵੇ ਸਾ ਭਲੀ, ਜਿਸ ਨੂੰ ਆਪੇ ਬਖਸ਼ੇ ਕਰਤਾਰ। ਮਹਾਰਾਜ ਜੀ ਕਹਿੰਦੇ ਉਹ ਜੀਵ ਭਲੇ ਬਣ ਜਾਂਦੇ ਨੇ। ਕਹਿੰਦੇ ਜਿਹੜੇ ਖਸਮ ਨੂੰ ਚੰਗੇ ਲੱਗਦੇ ਹਨ, ਜੇ ਖਸਮ ਨੂੰ ਤਾਂ ਚੰਗੇ ਲੱਗਾਂਗੇ ਉਹਦੇ ਭੈ ਵਿੱਚ ਆ ਜਾਵਾਂਗੇ। ਇਸ ਨੂੰ ਆਪ ਕਿਰਪਾ ਧਰਦਾ, ਬਖਸ਼ਿਸ਼ ਕਰਦਾ ਉਹ ਕਰਤਾਰ। ਮਹੱਲਾ ਤੀਜਾ। ਸਦਾ ਸਦਾ ਸਲਾਹੀਐ ਸੱਚੇ ਕੋ ਬਲ ਜਾਓ। ਅਗਲੇ ਬੰਦ ਵਿੱਚ ਮਹਾਰਾਜ ਜੀ ਕਹਿੰਦੇ ਸਦਾ ਹੀ ਉਹਦੀ ਸਿਫਤ ਸਲਾਹ ਕਰਦੇ ਰਹੀਏ। ਸੱਚੇ ਕੋ, ਸੱਚੇ ਤੋਂ ਮਹਾਰਾਜ ਜੀ ਕਹਿੰਦੇ ਕੁਰਬਾਨ ਜਾਈਏ, ਸਦਕੇ ਜਾਈਏ। ਨਾਨਕ ਇੱਕ ਛੋੜ ਦੂਜੇ ਲੱਗੈ ਸਾ ਜਿਹਵਾ ਜਲ ਜਾਓ। ਮਹਾਰਾਜ ਜੀ ਕਹਿੰਦੇ ਜੀਭ ਵੀ ਸੜ ਜਿਓ। ਮਹਾਰਾਜ ਜੀ ਕਹਿੰਦੇ ਉਹ ਜੀਭ ਸੜ ਜਾਵੇ, ਜਲ ਜਾਵੇ। ਨਾਨਕ ਇੱਕ ਜੋ ਜਿਹੜੀ ਜੀਭ ਇੱਕ ਨੂੰ ਛੱਡ ਦਿੰਦੀ ਹੈ, ਨਾਨਕ ਇੱਕ ਛੋੜ ਦੂਜੇ ਲੱਗੇ। ਮਹਾਰਾਜ ਜੀ ਕਹਿੰਦੇ ਜਿਹੜੇ ਜੀਵ ਇੱਕ ਨੂੰ ਛੱਡ ਕੇ ਦੂਜੀਆਂ ਚੀਜ਼ਾਂ ਦੇ ਮਗਰ ਤੁਰਦੇ ਹਨ, ਮਹਾਰਾਜ ਜੀ ਕਹਿੰਦੇ ਜਿਨ੍ਹਾਂ ਦੀ ਜਿਹਵਾ ਦੂਜਿਆਂ ਵਾਸਤੇ ਬੋਲਦੀ ਹੈ, ਦੂਜਿਆਂ ਵਾਸਤੇ ਲਾਲਚ ਕਰਦੀ ਹੈ, ਮਹਾਰਾਜ ਜੀ ਕਹਿੰਦੇ ਉਹ ਜਿਹਵਾ ਜਲ ਜਾਓ, ਉਹ ਜਿਹਵਾ ਹੀ ਜਲ ਜਾਵੇ, ਸੜ ਜਾਵੇ। ਪੌੜੀ। ਅੰਸਾ ਅਵਤਾਰ ਉਪਾਇਨ ਭਉ ਦੂਜਾ ਕੀਆ। ਪੌੜੀ ਦੇ ਵਿੱਚ ਮਹਾਰਾਜ ਜੀ ਬਚਨ ਕਰਦੇ ਹਨ, ਅੰਸ਼ਾਂ ਅਵਤਾਰ। ਦੁਨੀਆ ਦੇ ਵਿੱਚ ਦੇਖਿਆ ਨਾ, ਜੁਗਾਂ ਜੁਗਾਂ ਦੇ ਵਿੱਚ ਕਈ ਅਵਤਾਰ ਹੋਏ, ਉਹ ਅੰਸ਼ ਹਨ ਮਾਲਕ ਦੀ, ਮਾਲਕ ਦੀ ਅੰਸ਼ ਲੈ ਕੇ ਅਵਤਾਰ ਪੈਦਾ ਹੁੰਦੇ ਹਨ ਦੁਨੀਆ 'ਚ। ਉਹ ਪ੍ਰਮਾਤਮਾ ਕੋਲ ਸਾਰੀਆਂ ਸ਼ਕਤੀਆਂ ਹਨ, ਪਰ ਉਹ ਕੁਝ ਸ਼ਕਤੀਆਂ ਦੇ ਕੇ ਦੁਨੀਆ ਤੇ ਅਵਤਾਰ ਪੈਦਾ ਕਰ ਦਿੰਦਾ ਹੈ। ਅੰਸ਼ਾ ਅਵਤਾਰ ਉਪਾਇਨ ਭਉ ਦੂਜਾ ਕੀਆ। ਤੇ ਮਹਾਰਾਜ ਜੀ ਕਹਿੰਦੇ ਸਮੇਂ ਸਮੇਂ ਤੇ ਪਾਤਸ਼ਾਹ ਜੀ ਕਹਿੰਦੇ ਦੁਨੀਆ ਤੇ ਅਵਤਾਰ ਪੈਦਾ ਹੋਏ, ਪਰ ਉਹ ਮਾਲਕ ਦੀ ਅੰਸ਼ ਹੋ ਸਕਦੇ ਹਨ। ਉਹਨਾਂ ਦੇ ਵਿੱਚ ਵੀ ਕਹਿੰਦੇ ਉਹ ਭਉ ਦੂਜਾ ਭੈ ਪੈਦਾ ਹੋ ਗਿਆ ਮਾਇਆ ਦਾ। ਮਹਾਰਾਜ ਜੀ ਕਹਿੰਦੇ ਸਮੇਂ ਸਮੇਂ ਤੇ ਅਵਤਾਰ ਆਏ, ਦੇਖੋ ਦੁਆਪਰ ਵਿੱਚ ਆਏ, ਤ੍ਰੇਤੇ ਵਿੱਚ ਆਏ, ਪਰ ਉਹ ਆਪਣੇ ਵਾਸਤੇ ਹੀ ਲੜਨਾ ਸ਼ੁਰੂ ਹੋ ਗਏ। ਉਹ ਆਪਣੀ ਉਹ ਸ਼ਕਤੀਆਂ ਨੂੰ ਵਰਤਦੇ ਰਹੇ, ਉਹ ਵੀ ਮਹਾਰਾਜ ਜੀ ਕਹਿੰਦੇ ਦੂਈ ਦੇ ਵਿੱਚ ਫਸ ਗਏ। ਜਿਉ ਰਾਜੇ ਰਾਜ ਕਮਾਵਦੇ ਦੁੱਖ ਸੁੱਖ ਪੜੀਆ। ਮਹਾਰਾਜ ਜੀ ਕਹਿੰਦੇ ਉਹ ਰਾਜੇ ਬਣ ਕੇ, ਉਹ ਅਵਤਾਰ ਦੁਨੀਆ ਤੇ ਉਹ ਰਾਜੇ ਬਣ ਕੇ ਰਾਜ ਕਮਾਉਣ ਲੱਗੇ। ਉਸ ਸਮੇਂ ਦੀ ਗੱਲ ਕਰਦੇ ਨੇ ਮਹਾਰਾਜ ਕ੍ਰਿਸ਼ਨ ਭਗਵਾਨ ਦੇ ਸਮੇਂ, ਉਹ ਜਿੱਥੋਂ ਜਦੋਂ ਅਵਤਾਰ ਪੈਦਾ ਹੋਏ, ਬਾਅਦ ਚੋਂ ਰਾਜੇ ਬਣ ਕੇ ਰਾਜ ਗੱਦੀ ਤੇ ਬੈਠ ਗਏ ਤੇ ਉਹ ਆਪਣੇ ਦੁੱਖਾਂ ਸੁੱਖਾਂ ਪਿੱਛੇ ਭਿੜੀ ਭਿੜਦੇ ਰਹੇ। ਮਹਾਰਾਜ ਜੀ ਕਹਿੰਦੇ ਜੰਗ ਹੋਏ ਨਾ ਉਹਨਾਂ ਦੇ, ਕਾਹਦੇ ਪਿੱਛੇ ਹੋਏ? ਆਪਣੇ ਦੁੱਖਾਂ ਪਿੱਛਾ ਦੁੱਖਾਂ ਸੁੱਖਾਂ ਪਿੱਛੇ ਉਹ ਜੰਗ ਹੋਏ, ਉਹਦੇ ਵਿੱਚ ਦੁਨੀਆ ਦਾ ਭਲਾ ਨਹੀਂ। ਮਹਾਰਾਜ ਜੀ ਕਹਿੰਦੇ ਜੋ ਰਾਜੇ ਰਾਜ ਕਮਾਵਦੇ ਦੁੱਖ ਸੁੱਖ ਪੜੀਆ। ਹਰੇ ਕਹਿੰਦੇ ਉਹ ਅਵਤਾਰ ਸਮੇਂ ਸਮੇਂ ਤੇ ਹੋਏ, ਉਹ ਅੰਸ਼ ਹੋਏ ਮਹਾਰਾਜ ਜੀ। ਤੇ ਮਹਾਰਾਜ ਜੀ ਕਹਿੰਦੇ ਪਰ ਮਾਇਆ ਦਾ ਪ੍ਰਭਾਵ ਉਹਨਾਂ ਤੇ ਵੀ ਪੈ ਗਿਆ। ਦੁਨੀਆ ਦੇ ਵਿੱਚ ਆਣ ਕੇ ਉਹ ਆਪਣੇ ਰਾਜ ਪਿੱਛੇ, ਆਪਣੇ ਇਸਤਰੀਆਂ ਪਿੱਛੇ ਜੰਗ ਕਰਦੇ ਰਹੇ, ਭਿੜਦੇ ਰਹੇ। ਈਸਰ ਬ੍ਰਹਮਾ ਸੇਵਦੇ ਅੰਤ ਤਿਨੀ ਨਾ ਲਹਾ। ਈਸਰ ਕਹਿੰਦੇ ਹਨ ਵਿਸ਼ਨੂੰ ਅਤੇ ਜਿਹੜਾ ਸ਼ਿਵ ਜੀ ਹੈ, ਇਹ ਦੇਵਤੇ ਹੋਏ, ਸ਼ਿਵ ਜੀ, ਈਸਰ, ਬ੍ਰਹਮਾ। ਤੇ ਮਹਾਰਾਜ ਜੀ ਕਹਿੰਦੇ ਇਹਨਾਂ ਨੇ ਭਗਤੀ ਕੀਤੀ, ਅਵਤਾਰ ਇਹ ਵੀ ਦੁਨੀਆ ਤੇ ਦੇਵਤੇ ਆਏ, ਪਰ ਮਹਾਰਾਜ ਜੀ ਕਹਿੰਦੇ ਸੇਵਦੇ ਰਹੇ, ਜਪਦੇ ਰਹੇ, ਪਰ ਅੰਤ ਉਹਨਾਂ ਨੇ ਵੀ ਨਹੀਂ ਪਾਇਆ, ਅੰਤ ਨਹੀਂ ਪਾ ਸਕੇ ਮਾਲਕ ਦਾ। ਉਹ ਜਪ ਕੇ ਭਗਤੀ ਕਰਕੇ ਤੇ ਮਹਾਰਾਜ ਜੀ ਕਹਿੰਦੇ ਉਹ ਵੀ ਦੁਨੀਆ ਤੋਂ, ਸੰਸਾਰ ਤੋਂ, ਈਸ਼ਰ ਬ੍ਰਹਮਾ ਵਰਗੇ ਦੇਵਤੇ ਵੀ ਉਹਦੀ ਅੰਤ ਨੂੰ ਪ੍ਰਾਪਤੀ ਨਹੀਂ ਕਰ ਸਕੇ। ਨਿਰਭਉ ਨਿਰੰਕਾਰ ਅਲਖ ਹੈ ਗੁਰਮੁਖ ਪ੍ਰਗਟਾਇਆ।
ਪਰ ਮਹਾਰਾਜ ਜੀ ਕਹਿੰਦੇ ਨਿਰਭਉ ਹੈ, ਨਿਰਵੈਰ ਹੈ, ਅਲੱਖ ਹੈ। ਜਿਹੜਾ ਅਲੱਖ ਉਹਨੂੰ ਕਹਿੰਦੇ ਹਨ ਜਿਹਨੂੰ ਲਖਿਆ ਨਾ ਜਾਵੇ, ਜਿਹੜਾ ਲਖਿਆ ਨਹੀਂ ਨਾ ਜਾਂਦਾ ਉਹਨੂੰ ਅਲੱਖ ਕਹਿੰਦੇ ਹਨ। ਮਹਾਰਾਜ ਜੀ ਕਹਿੰਦੇ ਨਿਰਭਉ ਵੀ ਹੈ, ਨਿਰਵੈਰ ਵੀ ਹੈ, ਅਲੱਖ ਹੈ, ਗੁਰਮੁਖ ਪ੍ਰਗਟਾਇਆ। ਪਰ ਮਹਾਰਾਜ ਜੀ ਕਹਿੰਦੇ ਗੁਰਮੁਖਾਂ ਨੇ ਉਹਨੂੰ ਪ੍ਰਗਟ ਕਰ ਲਿਆ, ਗੁਰਮੁਖਾਂ ਨੂੰ ਉਹਨੇ ਦਰਸ਼ਨ ਦੇ ਦਿੱਤੇ, ਜਿਨ੍ਹਾਂ ਨੇ ਉਹਦੀ ਮੱਤ ਲਈ, ਉਹਦੀ ਮੱਤ ਅਨੁਸਾਰ ਚੱਲੇ, ਤੇ ਮਹਾਰਾਜ ਜੀ ਕਹਿੰਦੇ ਉਹਨਾਂ ਨੇ ਹਿਰਦੇ ਵਿੱਚ ਨੂੰ ਪ੍ਰਕਾਸ਼ ਕਰ ਲਿਆ, ਪ੍ਰਗਟ ਕਰ ਲਿਆ। ਇੱਥੇ ਸੋਗ ਵਿਜੋਗ ਨਾ ਵਿਆਪਈ, ਅਸਥਿਰ ਜਗ ਥੀਆ। ਇਹ ਅਖੀਰਲੀ ਤੁਕ ਵਿੱਚ ਮਹਾਰਾਜ ਜੀ ਬਚਨ ਕਰਦੇ ਨੇ, ਕਹਿੰਦੇ ਇੱਥੇ ਸੋਗ ਵਿਜੋਗ ਨਾ ਵਿਆਪਈ, ਅਸਥਿਰ ਜਗ ਥੀਆ। ਤੇ ਮਹਾਰਾਜ ਜੀ ਕਹਿੰਦੇ ਉਹ ਜਗ੍ਹਾ ਤੇ ਫਿਰ ਸੋਗ ਵਿਜੋਗ ਖਤਮ ਹੋ ਜਾਂਦਾ, ਵਿਆਪਦਾ ਨਹੀਂ, ਜਦੋਂ ਪ੍ਰਗਟ ਹੋ ਜਾਂਦਾ ਨਾ ਹਿਰਦੇ ਵਿੱਚ ਗੁਰਮੁਖਾਂ ਦੇ। ਤੇ ਮਹਾਰਾਜ ਜੀ ਕਹਿੰਦੇ ਤਿੱਥੈ ਸੋਗ ਵਿਜੋਗ ਨਾ ਵਿਆਪਈ, ਉੱਥੇ ਸੋਗ ਹਰਕ ਵੀ ਖਤਮ ਹੋ ਜਾਂਦਾ ਤੇ ਵਿਜੋਗ ਜਿਹੜਾ ਆਤਮਾ ਦਾ ਵਿਛੋੜਾ ਉਹ ਵੀ ਖਤਮ ਹੋ ਜਾਂਦਾ। ਅਸਥਿਰ ਜਗ ਥੀਆ। ਤੇ ਮਹਾਰਾਜ ਜੀ ਕਹਿੰਦੇ ਉਹ ਅਸਥਿਰ ਪ੍ਰਮਾਤਮਾ, ਮਹਾਰਾਜ ਜੀ ਕਹਿੰਦੇ ਉਹ ਪ੍ਰਾਪਤੀ ਹੋ ਜਾਂਦੀ ਹੈ ਤੇ ਉਹ ਪ੍ਰਾਪਤੀ ਅਕਾਲ ਪੁਰਖ ਦੇ ਵਿੱਚ ਮੇਲ ਹੋ ਜਾਂਦਾ, ਉਹ ਸਦਾ ਵਾਸਤੇ ਮਨੁੱਖ ਜੰਮਣ ਮਰਨ ਤੋਂ ਰਹਿਤ ਹੋ ਜਾਂਦਾ। ਇਹ ਭਾਈ ਅੱਜ ਦੇ ਸ਼ਬਦ ਦੀ ਵਿਚਾਰ ਹੈ। ਇੱਥੇ ਸ਼ਲੋਕ ਪੌੜੀ ਸੰਪੂਰਨ ਹੁੰਦੇ ਹਨ। ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਬਾਣੀ ਵਿਚਾਰ ਦੇ ਅਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਮਹਾਰਾਜ ਸੁਮੱਤ ਬਖਸ਼ਣ। ਆਈਆਂ ਸਮੂਹ ਸੰਗਤਾਂ ਦੀਆਂ ਭਾਈ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ।